ਪਿੰਡ ਲੱਕੜਵਾਲਾ ਵਿਖੇ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਪਰਮਿੰਦਰ ਸਿੰਘ ਤੋਂ 5 ਲੱਖ ਦੀ ਫਿਰੌਤੀ ਮੰਗਣ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮਲੋਟ ਦੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲੱਕੜਵਾਲਾ ਦੇ ਸਕੂਲ ਵਿਖੇ ਪਰਮਿੰਦਰ ਸਿੰਘ ਨਾਮ ਦਾ ਵਿਅਕਤੀ ਅਧਿਆਪਕ ਵਜੋਂ ਕੰਮ ਕਰ ਰਿਹਾ ਹੈ। ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਅਤੇ ਇੱਕ ਮੈਸੇਜ ਕਰਕੇ ਵੀ 5 ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਲਿਖਤੀ ਮੈਸੇਜ ਵਿੱਚ ਵੀ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਤੋਂ ਇਲਾਵਾ ਹੋਰ ਗੈਂਗਸਟਰਾਂ ਦੇ ਨਾਮ ਲਿਖੇ ਗਏ ਹਨ ਅਤੇ ਜੋ ਫੋਨ ਕੀਤੇ ਜਾ ਰਹੇ ਸਨ, ਉਸ ਵਿੱਚ ਵੀ ਗੋਲਡੀ ਬਰਾੜ ਦਾ ਜ਼ਿਕਰ ਕਰਦਿਆਂ ਪਰਮਿੰਦਰ ਸਿੰਘ ਨੂੰ 5 ਲੱਖ ਰੁਪਏ ਦੇਣ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਡੀਐਸਪੀ ਸੰਧੂ ਨੇ ਕਿਹਾ ਕਿ ਫੜਿਆ ਹੋਇਆ ਵਿਅਕਤੀ ਵੀ ਐਸੇ ਪਿੰਡ ਲੱਕੜਵਾਲਾ ਦਾ ਰਹਿਣ ਵਾਲਾ ਹੈ ਤੇ ਉਸ ਦਾ ਨਾਮ ਜਸਪ੍ਰੀਤ ਸਿੰਘ ਹੈ। ਉਹਨਾਂ ਇੱਕ ਸਵਾਲ ਦੇ ਜਵਾਬ ਵਿੱਚ ਦੱਸਿਆ ਕਿ ਇਸ ਦੇ ਕਿਸੇ ਗੈਂਗਸਟਰ ਦੇ ਨਾਲ ਸੰਬੰਧ ਹਨ ਜਾਂ ਨਹੀਂ, ਜਾਂ ਪਹਿਲਾਂ ਵੀ ਕੋਈ ਪਰਚਾ ਇਸ ਤੇ ਦਰਜ ਹੈ ਜਾਂ ਨਹੀਂ, ਇਸ ਤਰ੍ਹਾਂ ਦੇ ਜਿਹੜੇ ਵੇਰਵੇ ਨੇ ਉਹ ਪੁਲਿਸ ਰਿਮਾਂਡ ਲੈ ਕੇ ਪ੍ਰਾਪਤ ਕੀਤੇ ਜਾਣਗੇ। ਫਿਲਹਾਲ ਕੋਈ ਮਾਮਲੇ ਨਹੀਂ ਸਾਹਮਣੇ ਆਏ ਨੇ। ਜਸਪ੍ਰੀਤ ਸਿੰਘ ਲੱਕੜਵਾਲਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇੱਕ ਦਿਨ ਦਾ ਰਿਮਾਂਡ ਹਾਸਲ ਹੋਇਆ ਹੈ। ਅਗਲੀ ਕਾਰਵਾਈ ਜਾਰੀ ਹੈ।
ਹਾਂ ਸਰ, ਇੱਕ ਲੱਖੇ ਮੰਡੀ ਦਾ ਜਿਹੜਾ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ, ਕੀ ਮਾਮਲਾ ਕੀ ਸੀਗਾ ਤੇ ਕੀ ਕਾਰਵਾਈ ਕੀਤੀ?
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ 2 ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕਿੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ੍ਹ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ, ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ, ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਇਸ ਦਾ ਸਟੂਡੈਂਟ ਰਹਿ ਚੁੱਕਾ ਹੈ।
ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਮਲੇ ਦਰਜ ਜੀ ਇਸ ਬੰਦੇ ਤੇ ਕੋਈ ਹੈ ਜੀ ਕੋਈ?
ਨਹੀਂ, ਹਜੇ ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।
ਹਾਂ ਬਾਈ, ਕੀ ਮਤਲਬ ਮਾਮਲਾ ਸਰ ਇਹਨਾਂ ਦਾ ਤੇ ਕੀ ਮਤਲਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਫਿਰੌਤੀ ਨੂੰ?
ਇਹ ਜਸਪ੍ਰੀਤ ਸਿੰਘ ਹੈ ਜੀ, ਇਹਨੇ ਮਾਸਟਰ ਜਸਮਿੰਦਰ ਸਿੰਘ ਵਾਸੀ ਪਿੰਡ ਗੰਧੜ ਤੋਂ ਜੀ 5 ਲੱਖ ਦੀ ਫਰੋਤੀ ਮੰਗੀ ਸਰ ਇਹਨੇ। ਤੇ ਪਰਸੋਂ ਦੇ ਇਸ ਤੇ ਮੁਕੱਦਮਾ ਦਰਜ ਕਰਕੇ ਰਾਤੀ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਅੱਜ ਕੋਰਟ 'ਚ ਪੇਸ਼ ਕੀਤਾ ਸੀ, ਜਿਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਇਹਦੇ ਮੋਬਾਈਲ ਦੀ ਵੈਬਸਾਈਟ ਲੈ ਕੇ ਇਹ ਕਰਾ ਕੇ ਤੇ ਤੇ ਇਹਦੇ ਜੋ ਅੱਗੇ ਤਫਤੀਸ਼ ਚਾਲੂ ਕਰਦੇ ਹਾਂ ਜੀ, ਜੋ ਸਾਹਮਣੇ ਆਉਂਦਾ ਉਸ ਤਰ੍ਹਾਂ ਕਾਰਵਾਈ ਕੀਤੀ ਜਾਵੇਗੀ।
ਪਹਿਲਾਂ ਵੀ ਕੋਈ ਰਿਕਾਰਡ ਰਿਕੂਡ ਹੈਗਾ ਜਾਂ ਮਾਮਲੇ ਮੂਮਲੇ ਦਰਜਾਂ ਦਾ ਕੋਈ?
ਪਹਿਲਾਂ ਸਰ ਹੈ ਨਹੀਂ ਕੋਈ ਰਿਕਾਰਡ ਮਾਮਲਾ ਇਹ 'ਤੇ।
ਕਿਹਦੇ ਨਾਂ ਤੇ ਮੰਗੀ ਗਈ ਸੀ ਕੋਈ ਫਿਰੌਤੀ, ਕਿਹਦੇ ਮਤਲਬ ਆਖਿਆ ਗਿਆ ਸੀ?
ਇਹ ਸਰ ਇਹਨੇ ਗੋਲਡੀ ਬਰਾੜ ਦਾ ਨਾਂ ਲਿਆ ਸੀ, ਮੈਂ ਉਹਦਾ ਬੰਦਾ, ਗੋਲਡੀ ਬਰਾੜ ਦਾ ਬੰਦਾ ਜੀ, ਉਹਦਾ ਨਾਂ ਕਰਕੇ ਲਿਆ ਸੀਗਾ।
ਕਿੰਨੇ ਟਾਈਮ 'ਚ ਮਤਲਬ ਪੁਲਿਸ ਨੇ ਹਾਸਲ ਕਰ ਲਿਆ, ਗ੍ਰਿਫਤਾਰ ਕਰਨ ਤੇ?
ਇਹ ਸਰ 24 ਘੰਟੇ 'ਚ ਹੋ ਗਏ ਜੀ।